ਸਾਰਿਆਂ ਨੂੰ ਰਿਕੁਐਸਟ ਹੈ, ਐਜ਼ ਤੁਸੀਂ ਦੇਖ ਰਹੇ ਹੋ, ਅਸੀਂ ਬਾਈਕਰ ਲੁਧਿਆਣੇ ਤੋਂ ਪੰਜਾਬ ਐਨਫੀਲਡ ਜਨਰੇਸ਼ਨ ਸਾਰੇ ਜਣੇ ਇਕੱਠੇ ਹੋਏ ਹਾਂ। ਕੱਲ ਸਾਡੇ ਬ੍ਰਦਰ ਦੀ ਮੂਵੀ ਆ ਰਹੀ ਹੈ Yamla, ਉਹਦੇ ਲਈ ਅਸੀਂ ਆਏ ਹਾਂ ਸਾਰਿਆਂ ਨੂੰ ਰਿਕੁਐਸਟ ਕਰਨ ਕਿ ਤੁਸੀਂ ਆਓ, ਮੂਵੀ ਦੇਖੋ ਤੇ ਆਪਾਂ ਉਹਨੂੰ ਇੱਕ ਸੱਚੀ ਸ਼ਰਧਾਂਜਲੀ ਦੇ ਸਕੀਏ, ਆਪਾਂ ਉਹਨੂੰ ਸਾਰਾ ਸਪੋਰਟ ਦੇ ਸਕੀਏ ਮੂਵੀ ਦੇ ਰਾਹੀਂ, ਆਪਣੀ ਹਾਜ਼ਰੀ ਦੇ ਰਾਹੀਂ। ਤੋਂ ਸਾਰਿਆਂ ਨੂੰ ਰਿਕੁਐਸਟ ਹੈ, ਜਿੰਨੇ ਤੁਹਾਡੇ ਆਪਾਂ ਵੱਧ ਤੋਂ ਵੱਧ ਸਾਥ ਉਹਦੇ ਨਾਲ ਦਈਏ, ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਆਈਏ ਤੇ ਮੂਵੀ ਦੇਖਣ ਆਪਾਂ ਉਹਦੀ ਜਾਈਏ।
ਮੈਂ ਰੰਜਨਾ ਸੋਨੀ। ਅੱਜ ਅਸੀਂ ਪੰਜਾਬ ਐਨਫੀਲਡ ਜਨਰੇਸ਼ਨ ਮੋਟਰਸਾਈਕਲ ਕਲੱਬ ਲੁਧਿਆਣਾ ਵੱਲੋਂ ਰਾਜਵੀਰ ਜਵੰਦਾ ਜੀ ਨੂੰ ਟ੍ਰਿਬਿਊਟ ਦੇਣ ਦੇ ਲਈ ਅਸੀਂ ਇਕੱਠੇ ਹੋਏ ਹਾਂ। ਰਾਜਵੀਰ ਜਵੰਦਾ ਜੀ ਸਾਡੇ ਗਰੁੱਪ ਦੇ ਮੈਂਬਰ ਰਹੇ ਨੇ ਤੇ ਸਾਡੇ ਗਰੁੱਪ ਦੇ ਵਿੱਚ ਉਹ ਡੁਗ ਡੁਗ ਵਾਲੇ ਯਾਰ ਕਰਕੇ ਬਹੁਤ ਫੇਮਸ ਹੈ, ਕਿਉਂਕਿ ਜਿਹੜਾ ਪਹਿਲਾ ਗਾਣਾ ਉਹਨਾਂ ਦਾ ਡੁਗ ਡੁਗ ਵਾਲੇ ਯਾਰ, ਉਹ ਅਸੀਂ ਸਾਡੇ ਫਰੈਂਡਸ ਗਰੁੱਪ ਨੇ ਇਕੱਠੇ ਬੈਠ ਕੇ ਫਿਲਮਾਇਆ ਤੇ ਉਹਨਾਂ ਨੇ ਗਾਇਆ ਤੇ ਉਹਨਾਂ ਦਾ ਫਸਟ ਡੈਬਿਊ ਸੀਗਾ। ਤੇ ਉਹ ਡੁਗ ਡੁਗ ਵਾਲੇ ਯਾਰ ਸਾਡੇ ਕੰਨਾਂ ਦੇ ਵਿੱਚ, ਜਦੋਂ ਵੀ ਅਸੀਂ ਬਾਈਕ ਨੂੰ ਰੇਸ ਦਿੰਦੇ ਆ ਤੇ ਉਹ ਡੁਗ ਡੁਗ ਵਾਲੇ ਯਾਰ, ਸਾਨੂੰ ਰਾਜਵੀਰ ਜਵੰਦਾ ਦੀ ਆਵਾਜ਼ ਸਾਡੇ ਕੰਨਾਂ ਦੇ ਵਿੱਚ ਗੂੰਜਦੀ ਹੈ ਤੇ ਸਾਨੂੰ ਮੋਟੀਵੇਟ ਕਰਦੀ ਹੈ ਕਿ ਜ਼ਿੰਦਗੀ ਬਹੁਤ ਛੋਟੀ ਹੈ ਤੇ ਉਹਨੂੰ ਰੋਜ਼ ਹੱਸਦੇ ਖੇਡਦੇ ਤੁਸੀਂ ਉਹਨੂੰ ਜੀਓ, ਮਾਣੋ। ਤੇ ਉਹਨਾਂ ਦੀ ਆਉਣ ਵਾਲੀ ਫਿਲਮ Yamla ਦੇ ਲਈ ਜਿਹੜੀ ਅਸੀਂ ਸਾਰੀ ਪਬਲਿਕ ਨੂੰ ਇਹ ਪ੍ਰੇ ਕਰਦੇ ਆ ਕਿ ਵੱਧ ਤੋਂ ਵੱਧ ਜਾ ਕੇ ਉਸ ਇੱਕ ਰੂਹ ਨੂੰ ਸ਼ਰਧਾਂਜਲੀ ਰਹੇਗੀ ਕਿ ਉਹ ਜਦੋਂ ਅਸੀਂ ਉਹਦੀ ਮੂਵੀ ਦੇਖਾਂਗੇ ਤੇ ਯਾਦ ਕਰਾਂਗੇ ਤੇ ਅਸੀਂ ਉਹਨੂੰ ਮਿਸ ਵੀ ਕਰਾਂਗੇ ਤੇ ਉਹ ਇੱਕ ਜਿਹੜੀ ਉਹਦੀ ਮੂਵੀ ਦੇਖਾਂਗੇ ਤਾਂ ਉਹਦੀ ਫੈਮਿਲੀ ਨੂੰ ਇੱਕ ਸਪੋਰਟ ਰਹੇਗਾ। ਇਸ ਕਰਕੇ ਅਸੀਂ ਅੱਜ ਪੂਰਾ ਉਹਨਾਂ ਦਾ ਮੋਟਰਸਾਈਕਲ ਕਲੱਬ ਦਾ ਪਰਿਵਾਰ ਖੜੇ ਹੈਗੇ ਆ ਤੇ ਅਸੀਂ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਮੂਵੀ ਬਹੁਤ ਤਰੱਕੀ ਕਰੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਾਰੁਲ ਹੈ। ਅੱਜ ਅਸੀਂ ਰਾਜਵੀਰ ਜਵੰਦਾ ਨੂੰ ਇੱਥੇ ਟ੍ਰਿਬਿਊਟ ਦੇਣ ਵਾਸਤੇ ਸਾਰੇ ਇਕੱਠੇ ਹੋਏ ਹਾਂ from all the Punjab Enfield Generation Riding Club. ਤੇ ਮੈਂ ਜ਼ਿਆਦਾ ਨਹੀਂ ਜਾਣਦੀ because I been riding with them from last more than one year, but Rajveer ਬਾਰੇ ਮੈਂ ਬਹੁਤ ਸੁਣ ਰੱਖਿਆ ਹੈ ਤੇ what I know is ਕਿ ਉਹ ਹਮੇਸ਼ਾ ਵੈਰੀ ਗਰਾਊਂਡ ਟੂ ਅਰਥ ਰਹੇ ਨੇ ਐਂਡ I think ਜਿਹੜਾ ਗਾਣਾ ਹੈ ਡੁਗ ਡੁਗ ਵਾਲੇ ਯਾਰ, he will be with us as eternal ਡੁਗ ਡੁਗ ਵਾਲੇ ਯਾਰ forever, and his name Rajveer ਆਪਣੇ ਆਪ 'ਚ ਹੀ ਐਕਸਪਲੇਨ ਕਰਦਾ that he lived a life starting from as a teacher, ਜਿਹੜਾ ਉਹਨਾਂ ਨੇ ਆਪਣੀ ਇੱਕ ਇੰਟਰਵਿਊ 'ਚ ਵੀ ਮੈਂਸ਼ਨ ਕੀਤਾ ਹੈ, ਉਹ ਇਸ ਵਿੱਚ ਵੀ ਟੀਚਰ ਬਣ ਕੇ ਉਹਨਾਂ ਨੇ ਕਾਫੀ ਰੋਲਸ ਕੀਤੇ ਇਸ ਫਿਲਮ ਵਿੱਚ ਤੇ ਟੀਚਰ ਬਣ ਕੇ, ਕਦੀ ਪੁਲਿਸ ਵਾਲਾ, ਐਂਡ then ਉਹ ਐਜ਼ ਅ ਬਾਈਕਰ ਰਹਿ ਕੇ ਗਏ ਹੈ and he will be always riding with us in our hearts. So ਮੇਰੀ ਇਹ ਗੁਜ਼ਾਰਿਸ਼ ਹੈ ਸਾਰਿਆਂ ਕੋਲੋਂ ਕਿ ਜਿੰਨਾ ਹੋ ਸਕਦਾ ਹੈ ਓਨਾ ਜਾ ਕੇ ਉਹਨਾਂ ਦੀ ਮੂਵੀ ਦੇਖੋ, ਉਹਨਾਂ ਨੂੰ ਸਪੋਰਟ ਕਰੋ and he will be with us forever. Thank you so much.
ਸਾਰਿਆਂ ਨੂੰ ਰਿਕੁਐਸਟ ਹੈ, ਐਜ਼ ਤੁਸੀਂ ਦੇਖ ਰਹੇ ਹੋ, ਅਸੀਂ ਬਾਈਕਰ ਲੁਧਿਆਣੇ ਤੋਂ ਪੰਜਾਬ ਐਨਫੀਲਡ ਜਨਰੇਸ਼ਨ ਸਾਰੇ ਜਣੇ ਇਕੱਠੇ ਹੋਏ ਆ। ਕੱਲ ਸਾਡੇ ਬ੍ਰਦਰ ਦੀ ਮੂਵੀ ਆ ਰਹੀ ਹੈ Yamla, ਉਹਦੇ ਲਈ ਅਸੀਂ ਆਏ ਹਾਂ ਸਾਰਿਆਂ ਨੂੰ ਰਿਕੁਐਸਟ ਕਰਨ ਕਿ ਤੁਸੀਂ ਆਓ, ਮੂਵੀ ਦੇਖੋ ਤੇ ਆਪਾਂ ਉਹਨੂੰ ਇੱਕ ਸੱਚੀ ਸ਼ਰਧਾਂਜਲੀ ਦੇ ਸਕੀਏ, ਆਪਾਂ ਉਹਨੂੰ ਸਾਰਾ ਸਪੋਰਟ ਦੇ ਸਕੀਏ ਮੂਵੀ ਦੇ ਰਾਹੀਂ, ਆਪਣੀ ਹਾਜ਼ਰੀ ਦੇ ਰਾਹੀਂ। ਤੋਂ ਸਾਰਿਆਂ ਨੂੰ ਰਿਕੁਐਸਟ ਆ, ਜਿੰਨੇ ਤੁਹਾਡੇ ਆਪਾਂ ਵੱਧ ਤੋਂ ਵੱਧ ਸਾਥ ਉਹਦੇ ਨਾਲ ਦਈਏ, ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਆਈਏ ਤੇ ਮੂਵੀ ਦੇਖਣ ਆਪਾਂ ਉਹਦੀ ਜਾਈਏ।
ਮੈਂ ਰੰਜਨਾ ਸੋਨੀ। ਅੱਜ ਅਸੀਂ ਪੰਜਾਬ ਐਨਫੀਲਡ ਜਨਰੇਸ਼ਨ ਮੋਟਰਸਾਈਕਲ ਕਲੱਬ ਲੁਧਿਆਣਾ ਵੱਲੋਂ Rajvir Jawanda ਜੀ ਨੂੰ ਟ੍ਰਿਬਿਊਟ ਦੇਣ ਦੇ ਲਈ ਅਸੀਂ ਇਕੱਠੇ ਹੋਏ ਹਾਂ। Rajvir Jawanda ਜੀ ਸਾਡੇ ਗਰੁੱਪ ਦੇ ਮੈਂਬਰ ਰਹੇ ਨੇ ਤੇ ਸਾਡੇ ਗਰੁੱਪ ਦੇ ਵਿੱਚ ਉਹ ਡੁਗ ਡੁਗ ਵਾਲੇ ਯਾਰ ਕਰਕੇ ਬਹੁਤ ਫੇਮਸ ਹੈ, ਕਿਉਂਕਿ ਜਿਹੜਾ ਪਹਿਲਾ ਗਾਣਾ ਉਹਨਾਂ ਦਾ ਡੁਗ ਡੁਗ ਵਾਲੇ ਯਾਰ, ਉਹ ਅਸੀਂ ਸਾਡੇ ਫਰੈਂਡਸ ਗਰੁੱਪ ਨੇ ਇਕੱਠੇ ਬੈਠ ਕੇ ਫਿਲਮਾਇਆ ਤੇ ਉਹਨਾਂ ਨੇ ਗਾਇਆ ਤੇ ਉਹਨਾਂ ਦਾ ਫਸਟ ਡੈਬਿਊ ਸੀਗਾ। ਤੇ ਉਹ ਡੁਗ ਡੁਗ ਵਾਲੇ ਯਾਰ ਸਾਡੇ ਕੰਨਾਂ ਦੇ ਵਿੱਚ, ਜਦੋਂ ਵੀ ਅਸੀਂ ਬਾਈਕ ਨੂੰ ਰੇਸ ਦਿੰਦੇ ਆ ਤੇ ਉਹ ਡੁਗ ਡੁਗ ਵਾਲੇ ਯਾਰ, ਸਾਨੂੰ Rajvir Jawanda ਦੀ ਆਵਾਜ਼ ਸਾਡੇ ਕੰਨਾਂ ਦੇ ਵਿੱਚ ਗੂੰਜਦੀ ਹੈ ਤੇ ਸਾਨੂੰ ਮੋਟੀਵੇਟ ਕਰਦੀ ਹੈ ਕਿ ਜ਼ਿੰਦਗੀ ਬਹੁਤ ਛੋਟੀ ਹੈ ਤੇ ਉਹਨੂੰ ਰੋਜ਼ ਹੱਸਦੇ ਖੇਡਦੇ ਤੁਸੀਂ ਉਹਨੂੰ ਜੀਓ, ਮਾਣੋ। ਤੇ ਉਹਨਾਂ ਦੀ ਆਉਣ ਵਾਲੀ ਫਿਲਮ Yamla ਦੇ ਲਈ ਜਿਹੜੀ ਅਸੀਂ ਸਾਰੀ ਪਬਲਿਕ ਨੂੰ ਇਹ ਪ੍ਰੇ ਕਰਦੇ ਆ ਕਿ ਵੱਧ ਤੋਂ ਵੱਧ ਜਾ ਕੇ ਉਸ ਇੱਕ ਰੂਹ ਨੂੰ ਸ਼ਰਧਾਂਜਲੀ ਰਹੇਗੀ ਕਿ ਉਹ ਜਦੋਂ ਅਸੀਂ ਉਹਦੀ ਮੂਵੀ ਦੇਖਾਂਗੇ ਤੇ ਯਾਦ ਕਰਾਂਗੇ ਤੇ ਅਸੀਂ ਉਹਨੂੰ ਮਿਸ ਵੀ ਕਰਾਂਗੇ ਤੇ ਉਹ ਇੱਕ ਜਿਹੜੀ ਉਹਦੀ ਮੂਵੀ ਦੇਖਾਂਗੇ ਤਾਂ ਉਹਦੀ ਫੈਮਿਲੀ ਨੂੰ ਇੱਕ ਸਪੋਰਟ ਰਹੇਗਾ। ਇਸ ਕਰਕੇ ਅਸੀਂ ਅੱਜ ਪੂਰਾ ਉਹਨਾਂ ਦਾ ਮੋਟਰਸਾਈਕਲ ਕਲੱਬ ਦਾ ਪਰਿਵਾਰ ਖੜੇ ਹੈਗੇ ਆ ਤੇ ਅਸੀਂ ਉਹਨਾਂ ਨੂੰ ਬਹੁਤ ਯਾਦ ਕਰ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਮੂਵੀ ਬਹੁਤ ਤਰੱਕੀ ਕਰੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਾਰੁਲ ਹੈ। ਅੱਜ ਅਸੀਂ Rajvir Jawanda ਨੂੰ ਇੱਥੇ ਟ੍ਰਿਬਿਊਟ ਦੇਣ ਵਾਸਤੇ ਸਾਰੇ ਇਕੱਠੇ ਹੋਏ ਹਾਂ from all the Punjab Enfield Generation Riding Club. ਤੇ ਮੈਂ ਜ਼ਿਆਦਾ ਨਹੀਂ ਜਾਣਦੀ because I been riding with them from last more than one year, but Rajveer ਬਾਰੇ ਮੈਂ ਬਹੁਤ ਸੁਣ ਰੱਖਿਆ ਹੈ ਤੇ what I know is ਕਿ ਉਹ ਹਮੇਸ਼ਾ ਵੈਰੀ ਗਰਾਊਂਡ ਟੂ ਅਰਥ ਰਹੇ ਨੇ ਐਂਡ I think ਜਿਹੜਾ ਗਾਣਾ ਹੈ ਡੁਗ ਡੁਗ ਵਾਲੇ ਯਾਰ, he will be with us as eternal ਡੁਗ ਡੁਗ ਵਾਲੇ ਯਾਰ forever, and his name Rajveer ਆਪਣੇ ਆਪ 'ਚ ਹੀ ਐਕਸਪਲੇਨ ਕਰਦਾ that he lived a life starting from as a teacher, ਜਿਹੜਾ ਉਹਨਾਂ ਨੇ ਆਪਣੀ ਇੱਕ ਇੰਟਰਵਿਊ 'ਚ ਵੀ ਮੈਂਸ਼ਨ ਕੀਤਾ ਹੈ, ਉਹ ਇਸ ਵਿੱਚ ਵੀ ਟੀਚਰ ਬਣ ਕੇ ਉਹਨਾਂ ਨੇ ਕਾਫੀ ਰੋਲਸ ਕੀਤੇ ਇਸ ਫਿਲਮ ਵਿੱਚ ਤੇ ਟੀਚਰ ਬਣ ਕੇ, ਕਦੀ ਪੁਲਿਸ ਵਾਲਾ, ਐਂਡ then ਉਹ ਐਜ਼ ਅ ਬਾਈਕਰ ਰਹਿ ਕੇ ਗਏ ਹੈ and he will be always riding with us in our hearts. So ਮੇਰੀ ਇਹ ਗੁਜ਼ਾਰਿਸ਼ ਹੈ ਸਾਰਿਆਂ ਕੋਲੋਂ ਕਿ ਜਿੰਨਾ ਹੋ ਸਕਦਾ ਹੈ ਓਨਾ ਜਾ ਕੇ ਉਹਨਾਂ ਦੀ ਮੂਵੀ ਦੇਖੋ, ਉਹਨਾਂ ਨੂੰ ਸਪੋਰਟ ਕਰੋ and he will be with us forever. Thank you so much.